ਲਾ ਮਿੱਤਰੋ, ਆ ਵੀਰ ਆਏ ਨੇ ਤੇ ਇਹ ਵੀ ਚੱਲਿਆ। ਕਿੱਥੇ ਚੱਲੇ ਵੀਰੇ?
ਮਣੀਕਰਨ ਸਾਹਿਬ ਬਾਬਾ ਜੀ।
ਮਣੀਕਰਨ ਸਾਹਿਬ ਚੱਲੇ ਹੋ? ਪਹਿਲਾਂ ਮਨਾਲੀ ਜਾਓਗੇ ਕਿ ਸਹੇਲੀ ਨਾਲ ਗੱਲ ਕਰਦਾ ਵਾ?
ਪੈਗ ਮੋਟਾ ਬੱਲੇ ਲਾਉਣਾ ਤਾਂ ਕਹਿ।
ਉਹ ਦੇ ਬਰਫ ਦੇ ਕਿੱਡੀ ਨੇੜੇ ਆ, ਤੁਹਾਨੂੰ ਦਿਖਾਉਣਾ ਵਾ, ਖਲੋ ਜੋ। ਇਹ ਐਡਾ ਧੋਖੇਬਾਜ਼ ਬੰਦਾ ਵਾ, ਐਡੀ ਦੂਰੋਂ ਇਹਨੂੰ ਲੈਣ ਆਏ ਆ, ਠੀਕ ਆ?
ਸਾਰਾ ਲਵੇੜਿਆ
ਐਡੀ ਦੂਰੋਂ ਲੈਣ ਆਇਆ, ਉੱਥੋਂ ਭੈਣ ਚੋ ਨੇ ਪਤਾ ਨਹੀਂ ਲੱਗਣ ਦਿੱਤਾ ਕਿੱਧਰ ਗਿਆ ਕਿੱਧਰ ਨਹੀਂ ਗਿਆ। ਇੱਕ ਵਾਰ ਨਹੀਂ ਦੇਖਿਆ ਪਿੱਛੇ ਮੁੜ ਕੇ। ਆਹ ਹਾਲ ਚੱਕ।
ਏਦਾਂ ਹੀ ਫੜਦਾ।
ਉਹਦੇ ਉਹਨੂੰ ਤੰਗ ਕਰੀ ਜਾਂਦਾ।
ਆ ਗਿਆ ਸਿੱਕੀ ਨੂੰ ਹੱਥ ਸਿੰਘੋ ਖੜੇ।
ਤੂੰ ਪੈ ਗਿਆ, ਪੈ ਗਿਆ ਉਹਨੇ। ਓਏ ਤੇਲ ਆਪਾਂ ਨੇ ਪਵਾ ਲਿਆ, ਹੁਣ ਤੋਂ ਮੰਡੀ ਜਾ ਕੇ ਤੇਲ ਪਾਵਾਂਗੇ। ਡੱਡੂ ਨਾਲ ਨੂੰ ਪੁੱਛੋ ਡੱਡੂ। ਲੈ ਮਿੱਤਰੋ, ਆ ਵੀਰ ਆਏ ਨੇ ਤੇ ਇਹਨਾਂ ਦਾ ਪਲੱਗ ਸ਼ਾਰਟ ਹੋ ਗਿਆ। ਆ ਮਿੱਤਰੋ, ਰੱਬ ਦੀ ਕੁਦਰਤ ਤੇ ਮਿੱਤਰੋ ਆ ਜਿਹੜੀ ਟਨਲ। ਲੈ ਵੀ ਮਿੱਤਰੋ, ਪਰੌਂਠੇ ਪਰੌਂਠੇ ਖਾ ਲਏ ਤੇ ਜੱਟ ਝੋਟਾ ਪੈਗ ਮੋਟਾ ਜਿੱਦਾਂ ਸੁੱਤੇ। ਸਤਿ ਸ੍ਰੀ ਅਕਾਲ ਮਿੱਤਰੋ, ਆ ਕੇ ਦੂਜਾ ਵਲੋਗ ਲੈ ਕੇ ਤੁਹਾਡੇ ਮੂਹਰੇ, ਠੀਕ ਹੈ ਜੀ। ਤੇ ਜਿਸ ਚੀਜ਼ ਤੇ ਜਿਸ ਚੀਜ਼ ਦਾ ਬਹੁਤ ਇੰਤਜ਼ਾਰ ਸੀ, ਉਹ ਘੜੀ ਹੋਣ ਲੱਗੀ ਖਤਮ, ਕਿਉਂਕਿ ਬੈਗ ਬੂਗ ਪੈਕ ਹੋ ਚੁੱਕੇ ਨੇ। ਇੱਥੋਂ ਤੁਸੀਂ ਸਮਝ ਸਕਦੇ ਹੋ, ਠੀਕ ਹੈ। ਬੈਗ ਬੂਗ ਪੈਕ ਕਰ ਲਏ ਆਪਾਂ ਤੇ ਇੱਥੋਂ ਨਿਕਲੀਏ, ਨਿਕਲ ਕੇ ਚੱਕੀਏ ਯਾਰਾਂ ਦੋਸਤਾਂ ਨੂੰ, ਚੱਕ ਕੇ ਤੇ ਫਿਰ ਚੱਲਦੇ ਆਂ ਤੇ ਮਿਲਦੇ ਆਂ ਤੁਹਾਨੂੰ ਰੋਡ ਤੇ ਜਾ ਕੇ, ਨਾਲੇ ਮਿਲਾਉਂਦੇ ਆ। ਕੱਟੋ। ਉਹ ਸਾਡੇ ਆ ਤਾਂ ਲੇਖਾਂ 'ਚ ਬਲੈਕ ਲਿਖਿਆ, ਤੇਰੇ ਫੇਵਰੇਟ ਪਿੰਕ ਪਿੰਕ ਮੰਮੀਏ। ਸਿੱਧੂ ਮੂਸੇ ਵਾਲਾ ਮੂਸੇ ਵਾਲਾ ਨਾਮ ਸੁਣੀਦਾ, ਮਾਮੇ ਗੈਂਗਾਂ ਨਾਲ ਜੋੜਦੇ ਆ ਲਿੰਕ ਮੰਮੀਏ।
ਠੀਕ ਆ।
ਤੋ ਮਿੱਤਰੋ, ਨਿਕਲ ਚੁੱਕੇ ਆ ਤੇ ਭਰਾ ਆਪਣੇ ਅੱਗੇ ਖੜੇ ਨੇ ਥੋੜੇ ਜਿਹੇ, ਥੋੜੇ ਜਿਹੇ ਕਹਿਣਾ, ਦੋ ਚਾਰ ਥੋੜੇ ਜਿਹੇ, ਠੀਕ ਹੈ ਨਾ, ਥੋੜੇ ਜਿਹੇ, ਤੇ ਉਹਨਾਂ ਨੂੰ ਮਿਲਾਉਂਦੇ ਆ ਤੇ ਉਹਨਾਂ ਤੇਲ ਤੂਲ ਪਾਈਏ।
ਥੋੜੇ ਜਿਹੇ ਦੋ ਚਾਰ ਭਰਾ ਅੱਗੇ ਖੜੇ ਨੇ ਆਪਣੇ ਥੋੜੇ ਜਿਹੇ, ਉਹਨਾਂ ਨੂੰ ਮਿਲਾਉਂਦੇ ਆ। ਬਲੌਗ ਹੋ ਗਿਆ ਆਪਣਾ ਸ਼ੁਰੂ।
ਵੀਰੇ ਤੂੰ ਬੋਲ ਲਾ, ਓਏ ਬੋਲ ਲਵੇ ਯਾਰ।
ਨਹੀਂ, ਮੇਰਾ ਥੋੜਾ ਗਲਾ ਖਰਾਬ ਆ।
ਮੋਟਰਸਾਈਕਲ ਦਿਖਾਓ ਬਾਈ, ਮੋਟਰਸਾਈਕਲ ਦਿਖਾਓ,
ਨਹੀਂ ਭਾਈ,
ਲਓ ਭਾਜੀ, ਮੋਟਰਸਾਈਕਲ ਦੇਖ ਰਹੇ ਨੇ।
ਮੋਟਰਸਾਈਕਲ ਦਿਖਾਓ। ਲਿਆਓ ਮੈਂ ਦਿਖਾਵਾਂ, ਉਹਦੇ ਫੜਾਓ। ਲਓ ਮਿੱਤਰੋ, ਆਹ ਮੋਟਰਸਾਈਕਲ ਨੇ ਸਾਡੇ ਖੜੇ, ਠੀਕ ਹੈ ਜੀ। ਤੇ ਆਹ ਯਾਰ ਹੁਣੀ ਆ ਤੇ ਆਹ ਕੈਮਰਾਮੈਨ ਆ, ਓਕੇ। ਤੇ ਆਹ ਸਾਡਾ ਪੰਪ ਵਾਲਾ ਬਾਈ। ਪਵਾ ਲਓ ਫਟਾਫਟ ਤੇਲ। ਓਏ ਕੀ ਹੋ ਗਿਆ? ਪਾਓ ਪਾਓ ਫਟਾਫਟ ਪਾਓ। ਤੇ ਮਿੱਤਰੋ, ਅੱਗੇ ਜਾ ਕੇ ਮਿਲਦੇ ਆ ਫਿਰ।
ਉਹਨਾਂ ਤੇ
ਚਾਚਾ ਫੁੱਲ ਕਰ ਲਈਏ, ਇੱਧਰ ਨੂੰ ਆ, ਕੋਲ ਨੂੰ ਆ ਮਾੜਾ ਯਾਰ।
ਹੁਣ ਨਹੀਂ ਮੰਗਣੀ ਸਵੇਰ ਤੱਕ, ਠੀਕ ਆ।
ਆ ਚੱਕ।
ਹਾਂ,
ਆ ਮਿੱਤਰੋ, ਨਿਕਲ ਚੁੱਕੇ ਆ, ਤੇਲ ਤੂਲ ਪਵਾ ਲਿਆ, ਠੀਕ ਹੈ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਮੇਰਾ ਭਰਾ, ਹੁਣ ਤਾਂ ਕਰ ਲਓ, ਤੇ ਲਾਈਕ ਕਮੈਂਟ ਸ਼ੇਅਰ ਦੱਬ ਕੇ। ਪੈ ਗਿਆ ਦਿਲ
ਪੈ ਗਿਆ, ਪੈ ਗਿਆ।
ਕਿਹਦੇ ਬੰਦਾ ਵਾ? ਚੱਲ ਵਿਸ਼ਾਲ ਵੀਰਿਓ, ਨਹੀਂ ਆ ਜਾ ਫਟਾਫਟ ਆ ਮੇਰਾ ਭਰਾ, ਜਲਦੀ ਆ। ਐ ਐਕਸ਼ਨ ਆਏ। ਚਲੋ
ਡਾਂਸਰਾਂ ਨਾਲ ਲਿਆਂਦੀ।
ਕੋਈ ਨਹੀਂ, ਪਾਵਾਂਗੇ ਪਾਵਾਂਗੇ ਅੱਗੇ ਪਾਵਾਂਗੇ ਯਾਰ, ਟੈਨਸ਼ਨ ਨਾ ਲੈ, ਬੇਫਿਕਰ, ਅੱਗੇ ਪਾਵਾਂਗੇ ਜਾ ਕੇ, ਅੱਗੇ ਪਾਵਾਂਗੇ।
ਪੰਮੀ ਬਾਈ।
ਲੈ ਮਿੱਤਰਾ, ਤੁਰ ਪਏ ਆ ਸਫਰਾਂ ਦੇ ਮੁਸਾਫਿਰ। ਏ ਚਾਹ ਹੀ ਚੜਿਆ ਵਾ ਸਫਰਾਂ, ਚਾਹ ਹੀ ਚੜਿਆ ਵਾ ਹੈ। ਕਿੰਨਾ ਕਮਾਣੀ ਮੱਥੇ ਤੇ ਲੱਗੀ ਨਾ। ਵਾਹ, ਵੀਡੀਓ ਬੜੀ ਸਾਫ ਬਣਦੀ ਬਾਬਾ, ਪੂਰੀ ਓਕੇ। ਅੱਛਾ, ਦੇ ਲੋ ਦੇ ਲੋ ਦੇ ਲੋ ਪਾਪਾ ਨਾਲ ਆ ਜਾਓ ਉਹਨਾਂ ਨੂੰ ਕਹਿ। ਅੱਛਾ ਮਿੱਤਰੋ, ਤੇ ਗੱਲ ਇਹ ਆ ਬਈ ਅੱਗੇ ਨਾ ਦੋਰਾਹੇ ਵਾਲੇ ਫਾਟਕ ਸਾਨੂੰ ਬੰਦ ਮਿਲਦੇ ਸੀ ਜ਼ਿਆਦਾਤਰ ਤਾਂ, ਠੀਕ ਆ ਜੀ। ਤੇ ਆਹ ਬੰਦਾ ਕਿੱਧਰ ਗਿਆ? ਆਹ ਬੰਦਾ ਨਾ ਕਹਿੰਦਾ ਹੁਣੇ, ਕਹਿੰਦਾ ਵੀ ਅੱਗੇ ਫਾਟਕ ਬੰਦ ਮਿਲਦੇ, ਅੱਜ ਖੁੱਲੇ ਮਿਲੇ ਆ। ਇਹਨੇ ਕਹਿਣ ਦੀ ਦੇਰ ਆ ਤੇ ਨਾਲ ਹੀ ਥੱਲੇ ਡਿੱਗੇ ਆ। ਤੂੰ ਕਲੈਣਾ ਓਏ ਕਾਲੀ ਜਵਾਨ, ਸ਼ਰਮ ਹੈ ਤੈਨੂੰ ਮਾੜੀ ਮੋਟੀ ਓਏ? ਹੈ ਓਏ ਓ, ਤੈਨੂੰ ਸ਼ਰਮ ਹੈ ਮਾੜੀ ਮੋਟੀ?
ਪਿਛਲੀ ਵਾਰੀ ਨਹੀਂ ਆਈ ਤੂੰ ਯਾਰ ਵਾਲਾ।
ਸ਼ਰਮ ਹੈ ਤੈਨੂੰ? ਤੈਨੂੰ ਸ਼ਰਮ ਹੈ ਨਹੀਂ ਹੈ? ਪਹਿਲਾਂ ਦੱਸ।
ਸ਼ਰਮ ਮੈਨੂੰ ਤੁਹਾਡੇ ਨਾਲੋਂ ਵੱਧ ਹੀ ਆ।
ਹਾਂ ਹਾਂ, ਬਾਜ ਟੱਟੂ ਆ, ਕੀ ਹਾਲ ਆ ਵੀਰੇ? ਹੋਰ ਉਹ ਆ ਵੀ ਮੁੱਖ ਮੰਤਰੀ ਕਿਵੇਂ ਆ?
ਤੇ ਆਪਣੇ ਦਸ ਕੰਮ ਪਚਾ ਨੇਗੇ, ਆਪਣੇ ਲੱਦ ਲਿਆ ਇਹਨਾਂ ਨੂੰ ਐਵੇਂ।
ਬਸ ਵੀਰੇ, ਬਸ ਕਰ। ਸਵਾਹ ਨੇ ਮਿੱਤਰੋ। ਓਏ ਓਏ, ਕੁੜੀਆਂ ਗੁਜਰ ਮੋਲਾ ਦੇ। ਤੋ ਮਿੱਤਰੋ, ਚਾਹ ਚੂ ਸਾਡੇ ਹੀ ਆ ਬਾਈ, ਸਾਡੇ ਹੀ ਆ। ਚਾਹ ਚੂ ਪੀ ਲਈਏ, ਠੀਕ ਹੈ ਜੀ।
ਅੰਕਲ ਦੇ, ਹਾਂ ਅੰਕਲ ਜੀ ਨਾਲ
ਚਾਹ ਚੂ ਪੀ ਕੇ ਤੇ ਇੱਥੋਂ ਨਿਕਲਦੇ ਆ ਫਿਰ, ਟਾਈਮ ਜੇ ਹੋ ਗਏ, ਫੇਰ ਚੱਲੀਏ ਗਾਂਹ ਨੂੰ।
ਕੈਮ ਹੋ ਕੇ ਫੇਰ ਚੱਲੀਏ ਗਾਂਹ। ਇਹ ਲੰਗਰ ਲੰਗਰ ਦੇ ਲੰਗਰ ਨਾ ਮਿਲਿਆ ਗਾਂ ਫਿਰ ਵੀ ਚੱਲ ਲੱਗ ਲਾਂਗੇ, ਜੇ ਨਾ ਉੱਠਿਆ ਖਾ ਲਾਂਗੇ ਇਹਨੂੰ।
ਲੰਗਰ ਦਾ ਕੀਰਤਪੁਰ ਸਾਹਿਬ ਖਾਵਾਂਗੇ ਲੰਗਰ।
ਹਾਂ, ਸਾਹਿਬ, ਹਾਂ।
ਸਾਡੇ ਦੋ ਤਿੰਨ ਜਾਣੇ ਉਹ ਫਿਰਦੇ ਆ ਮਗਰ ਉਹਦੇ, ਦੋ ਤਿੰਨ ਜਾਣੇ ਉਹ ਫਿਰਦੇ ਨੇ, ਆਹ ਫਿਰਦੇ ਦੋ ਤਿੰਨ ਜਾਣੇ।
ਲੈ ਲਿਆ ਕਰੇ ਪੁਰਾਣੇ ਪੰਦਰਾਂ ਪ੍ਰੋ ਮੈਕਸ।
ਓਕੇ, ਜਿਹਦੇ 'ਚ ਕੈਮਰਾ ਹੀ ਨਹੀਂ ਹੈਗਾ, ਜਿਹਦੇ 'ਚ ਕੈਮਰਾ ਹੀ ਨਹੀਂ ਹੈ।
ਨਾ ਮਤਲਬ ਚਾਹ ਚੂ ਫੜਾ ਦੀ ਇਹਨਾਂ ਨੂੰ। ਲੈ ਫੜੋ ਓਏ, ਚਾਹ ਕਿਹੜਾ ਰਹਿ ਗਿਆ ਓਏ, ਫੜ।
Thank you ਜੀ।
ਆਏ ਗੋਰਨ ਦੇ ਦੇਖ ਉਹ ਚਾਹ ਪੀ ਲੈ। ਓਕੇ ਮਿੱਤਰੋ, ਤੇ ਨਿਕਲੀ ਹੁਣੇ ਤਾਂ ਤੁਰੀਏ। ਚਾਹ ਚੂ ਪੀ ਲਈ ਸਾਰਿਆਂ ਨੇ, ਚਾਹ ਚੂ ਪੀ ਲਈ ਸਾਰਿਆਂ ਨੇ ਤੇ ਇੱਥੋਂ ਨਿਕਲਣਾ ਹੁਣ।
ਬੱਗੂ ਬੱਗੂ ਠੀਕ ਆ।
ਓਕੇ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਚਲੋ ਮਿੱਤਰੋ, ਚੱਲਦੇ ਆ ਜੀ ਫਿਰ।
ਸੁੱਖ ਦੀ ਜੈ ਜੈਕਾਰ।
ਓਕੇ ਮਿੱਤਰੋ, ਤੇ ਰੋਪੜ ਇੱਥੇ ਰਹਿ ਗਿਆ ਤਕਰੀਬਨ ਹੋਊਗਾ ਵੀਹ ਪੱਚੀ ਕਿਲੋਮੀਟਰ। ਉਦੋਂ ਪਹਿਲਾਂ ਹੀ ਇਹ ਟੂਲ ਟੈਕਸ ਬੰਦ ਨੇ, ਇੱਥੇ ਖੜੇ ਆ, ਪਰਚੀ ਪਰਚੀ ਕਟਾ ਰਹੇ ਆ, ਠੀਕ ਹੈ ਜੀ। ਤੇ ਅੱਗੇ ਜਾ ਕੇ ਕੀਰਤਪੁਰ ਸਾਹਿਬ ਜਾ ਕੇ ਲੰਗਰ ਪਾਣੀ ਛਕਦੇ ਆ, ਠੀਕ ਹੈ।
ਤੁਹਾਨੂੰ ਪਰਚੀ ਕਟਾ
ਤੇ ਫਿਰ ਉੱਥੇ ਕਰਦੇ ਆ ਵੀਹ ਪੱਚੀ ਮਿੰਟ ਰੈਸਟ ਕਰਦੇ ਆ, ਉਸ ਤੋਂ ਬਾਅਦ ਨਿਕਲਦੇ ਆ।
ਠੰਡ ਵੀ ਬਹੁਤ ਆ।
ਹੈਂ, ਠੰਡ ਬਹੁਤ ਆ। ਓਕੇ, ਹਾਂਜੀ ਬਾਬਾ ਜੀ, ਓਕੇ ਆ। ਕਿਹੜਾ ਮੁੱਖ ਮੰਤਰੀ ਆ, ਹੋਰ ਕੌਣ ਆ ਇਹ? ਤੇ ਮਿਲਦੇ ਆ ਫਿਰ, ਜਦ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਲੈ ਮਿੱਤਰੋ, ਸਾਡੇ ਰੋਡਾਂ ਤੇ ਵੀ ਟੂਲ ਟੈਕਸਾਂ ਤੇ ਵੀ ਸਟicker ਲੱਗ ਗਏ ਨੇ ਫਿਰ ਹੈਂ। ਤੇ ਸਟicker ਲਾ ਦਈਏ, ਲਾ ਦੇ ਗੋਰੇ ਇੱਕ ਹੋਰ। ਕਿਉਂ ਟੈਨਸ਼ਨ ਲਈਏ ਨਾ ਸੱਜਣਾ।
ਮੇਰੇ ਫੋਨ ਤੇ ਨਹੀਂ ਲਾਉਂਦੇ ਭੈਣ।
ਤੇ ਸਟicker ਸ਼ੁਕਰ ਲਾਈਏ, ਮਨਾਲੀ ਚ ਸਟicker ਸਟicker ਕਰ ਦਿਆਂਗੇ ਅੱਜ। ਤੇ ਚੱਲਦੇ ਆ, ਨਿਕਲਦੇ ਆ, ਫਿਰ ਮਿਲਦੇ ਆ। ਗੱਲ ਇਹ ਆ, ਭੁੱਖ ਲੱਗੀ ਆ, ਇੱਥੇ ਅੱਧਾ ਲੀਟਰ ਆ ਗਿਆ ਤਾਂ ਖਾ ਲਿਆਂਗੇ ਲੰਗਰ ਅੱਜ
ਆ ਮਗਰ ਡਾਕੂ ਬਣਾ ਲੁੱਟ ਕੋਈ ਕਰ ਲਓ।
ਬਾਬਾ।
ਮਗਰ ਡਾਕੂ ਬਣਾ ਦੀ ਲੁੱਟ ਕੋਈ ਕਰ ਲਓ ਫਿਰ।
ਓ ਯਾਰ, ਆਏ ਲੱਗੇ ਲੱਗੇ। ਮਿੱਤਰੋ, ਸਾਡੇ ਨਾਲ ਨਾਲ ਦੇ ਅੱਡੇ ਨੇ ਸਾਰੀ ਕੀ ਦੱਸਾਂਗਾ। ਲੋਕੇਸ਼ਨ ਭੇਜ ਕੇ ਪਤਾ ਨਹੀਂ ਕਿਹੜੇ ਪਿੰਡ 'ਚ ਵੜਿਆ ਫਿਰਦਾ, ਕਿਹੜੇ 'ਚ ਨਹੀਂ, ਸਮਝ ਨਹੀਂ ਆਉਂਦੀ ਮੈਨੂੰ ਕਿੱਦਾਂ ਵੜ ਗਿਆ ਇਹ। ਮੇਨ ਰੋਡ ਥੋੜੀ ਛੱਡਦਾ ਵਾ। ਮੈਂ ਲੋਕੇਸ਼ਨ ਭੇਜੀ ਆ, ਦੇਖੋ ਲੋਕੇਸ਼ਨ ਭੇਜੀ, ਕਹਿੰਦਾ ਲੋਕੇਸ਼ਨ ਤੇ ਚਲਾ
ਲੱਭ ਜਾਣ ਡੱਡੂ ਛੱਪੜ 'ਚ ਛਾਲ ਮਾਰਦਾ ਕਿੱਧਰ ਭੱਜਿਆ ਫਿਰਦਾ ਇਹ ਕਿਤੇ।
ਲਾਉਣੀ ਇਹਦੀ ਚਲਾ। ਆ ਆਹ ਦੇਖ ਲੋ ਕਿੱਥੇ ਬੈਠੇ ਆ ਜਿਵੇਂ ਛੜੇ ਮਲੰਗ। ਓਏ ਮੇਰੀ ਗੱਲ ਸੁਣ, ਤੂੰ ਪਾਗਲ ਪੁਗਲ ਆ ਯਾਰ, ਤੈਨੂੰ ਰਾਹ ਨਹੀਂ ਪਤਾ ਲੱਗਾ ਤੈਨੂੰ ਇੰਨਾ ਨੂੰ
ਕੀ ਹੋ ਗਿਆ ਡੱਡੂ ਤੈਨੂੰ ਯਾਰ? ਹੋਸ਼ ਨਹੀਂ
ਉਹ ਨੇਰੇ 'ਚ ਪਤਾ ਨਹੀਂ ਲੱਗਿਆ।
ਯਾਰ? ਨੇਰੇ ਚ ਇਧਰੋਂ ਕਿੱਧਰੋਂ ਆ ਗਿਆ ਪਹਿਲਾਂ ਇਹ ਦੱਸ।
ਯਾਰ, ਹੋਸ਼ ਨਹੀਂ ਹੈਗੀ ਯਾਰ ਤੈਨੂੰ, ਦੱਸ ਯਾਰ ਡੱਡੂ।
ਹੱਦ ਹੋਈ ਤੇਰੇ ਵਾਲੀ।
ਬਾਕੀ ਕਿੱਥੇ ਨੇ?
ਬਾਕੀ ਤਾਂ ਖਿਲਾਰ ਕੇ ਆਏ ਹੋ ਸਾਰੇ, ਥੋੜੀ ਹੋਣਾ ਸੀ ਭਰਾਵਾ। ਨਾ ਬੰਦਾ ਨਾ ਬੰਦੇ ਦੀ ਜਾਤ ਏਦਾਂ
ਕਿੰਨੀ ਕਿੰਨੀ
ਜਾਤ ਭੈਣ ਚੋ ਅਸੀਂ ਡਰ ਕੇ ਆਏ ਭੈਣ ਚੋ।
ਤੇਰਾ ਨਹਿਰ ਦੇ ਕੰਢੇ ਕੰਢੇ ਤੇ ਤੂੰ ਇਧਰੋਂ ਆਇਆ ਵਾ।
ਉਹ ਸਾਲੇ ਅਸੀਂ ਜੰਗਲ 'ਚ ਭੱਜ ਗਏ, ਉੱਥੇ ਇੱਕ ਬੋਰਡ ਲੱਗਿਆ ਸੀਗਾ।
ਲਵੋ।
ਹਾਂ ਹਾਂ
ਉਹ ਬੋਰਡ ਪਤਾ ਕਾਹਦਾ ਲੱਗਿਆ ਸੀ? ਵੀ ਸਾਵਧਾਨ ਅੱਗੇ ਵੀ ਉਹ ਜਾਨਵਰ ਜਿਹੜੇ ਹੁੰਦੇ ਨੇ ਵੀ ਉਹ ਆਪਣੇ ਹਿਰਨ ਹੁਰਨ ਜੇ, ਉਸ ਜੰਗਲ 'ਚ ਮਸਾਂ ਨਿਕਲ ਕੇ ਆਏ ਆ ਅਸੀਂ।
ਹਾਂ ਹਾਂ। ਉਹ ਜਾ ਓਏ ਕਮਲਿਆ, ਤੈਨੂੰ ਚੱਲ ਹੁਣ ਲੈ ਕੇ ਜਾਵਾਂ ਰਾਹ, ਕਿਹੜੇ ਰਾਹ ਲੈ ਕੇ ਆਇਆ ਇਹ?
ਮੇਰੀ ਗੱਲ ਸੁਣੋ, ਤੁਸੀਂ ਸੜਕ ਤੋਂ ਕਿੰਨੀ ਕੁ ਦੂਰ ਆਏ ਹੋ?
ਉਹ ਭਰਾਵਾ ਬੜਾ ਅੰਦਰ ਆਇਆ ਅਸੀਂ ਨਾ, ਬਹੁਤ ਅੰਦਰ ਆਏ ਆ ਅਸੀਂ।
ਉਹ ਭੈਣ ਚੋ ਨਿੰਦੇ ਦੇ ਫੋਨ ਤੇ ਉਹ ਮੋ- ਉਹਦੇ ਫੋਨ ਦੇ ਉੱਤੇ ਗੱਡੀ ਚੜ ਗਈ, ਟੁੱਟ ਟੁੱਟ ਗਿਆ ਸਾਰਾ, ਭਰ ਗਿਆ।
ਫੇਰ ਬਚ ਗਿਆ, ਸਾਰਾ ਟੁੱਟ ਗਿਆ।
ਹਾਂ,
ਚਲੋ ਮਿੱਤਰੋ, ਪਹੁੰਚ ਗਏ ਕੀਰਤਪੁਰ ਸਾਹਿਬ ਤੇ ਫਿਰ ਮਿਲਦੇ ਆ। ਲੈ ਮਿੱਤਰੋ, ਸ਼ੁਕਰ ਆ ਪੈਟਰੋਲ ਪੰਪ ਜਿੰਨਾ ਪੈਂਦਾ ਪਾ ਦੇ।
ਪਾ ਦੇ ਵੀਰੇ ਜਿੰਨਾ ਪੈਂਦਾ, ਸਿੱਧਾ ਕਰ ਮੋਟਰਸਾਈਕਲ।
ਇਹ ਗੱਲ ਹੁਣ ਇਹ ਆ ਵੀ ਪੈਟਰੋਲ ਪੰਪ ਲੱਭ ਗਿਆ, ਤੇਲ ਤੂਲ ਪਾਉਣਗੇ ਹੁਣ। ਅੱਗੇ ਲੱਤ ਲਾਈ ਸੀ ਤੇਲ ਇਹਨਾਂ ਨੇ ਇੱਥੇ। ਪਹਿਲਾਂ ਤੇਲ ਕਾਹਤੇ ਨਹੀਂ ਪਵਾਇਆ ਤੂੰ? ਜੋ ਸਾਰੇ ਪਾਉਂਦੇ ਸੀ, ਪਹਿਲਾਂ ਤੇਲ ਕਾਹਤੇ ਨਹੀਂ ਪਵਾਇਆ?
ਓਏ ਪੰਪ ਤੁਹਾਨੂੰ ਵੇਟ ਕਰਦੇ ਕਰਦੇ ਤੁਹਾਡੇ ਪੰਪ ਪੰਪ ਹੀ ਬੰਦ ਹੋ ਗਏ ਸਾਰੇ ਸਾਢੇ ਗਿਆਰਾਂ ਬਾਰਾਂ ਵਜੇ।
ਗੰਦਗੀ ਤੋੜ ਕੇ ਨਾ
ਚਲੋ ਜੀ, ਤੇ ਚੱਲਦੇ ਹੁਣ ਗੋਰੇ ਹੋਣਾ ਕੋ ਤੇ ਮਿਲਦੇ ਆ।
ਠੀਕ ਆ, ਬੜਿਆ ਮੈਂ ਚੋਰ ਆ।
ਆਹ ਹਾਲ ਚੈੱਕ ਕਰ ਰਹੇ ਹੋ? ਹੱਥ ਤੇਰਾ ਮੈਂ ਦਾਦਾ ਤੈਨੂੰ। ਆ ਵਿਸ਼ਾਲ ਕਿੱਥੇ ਵਿਸ਼ਾਲ? ਇਹ ਐਡਾ ਧੋਖੇਬਾਜ਼ ਬੰਦਾ ਵਾ, ਐਡੀ ਦੂਰੋਂ ਅਸੀਂ ਇਹਨੂੰ ਲੈਣ ਆਏ ਆ, ਠੀਕ ਆ?
ਕੀ ਚੱਕਰ ਪੈ ਗਿਆ? ਸਾਲੇ ਨੇ ਸਾਰਾ ਲਵੇੜਿਆ ਸਾਨੂੰ।
ਐਡੀ ਦੂਰੋਂ ਲੈਣ ਆਏ ਆ, ਉੱਥੋਂ ਭੈਣ ਚੋ ਨੇ ਪਤਾ ਨਹੀਂ ਲੱਗਣ ਦਿੱਤਾ ਕਿੱਧਰ ਗਿਆ ਕਿੱਧਰ ਨਹੀਂ ਗਿਆ।
ਹਾਂ, ਪਿੱਛੇ ਮੁੜ ਕੇ ਨਹੀਂ ਦੇਖਿਆ ਕਿ ਬੰਦੇ ਹੈਗੇ ਆ ਕਿ ਨਹੀਂ।
ਇੱਕ ਵਾਰ ਨਹੀਂ ਦੇਖਿਆ ਪਿੱਛੇ ਮੁੜ ਕੇ। ਆ ਹਾਲ ਚੈੱਕ ਕਰ ਲਾ।
ਉਹ ਸਾਨੂੰ ਆ ਚਲੋ ਯਾਰ ਆਪਣੀ ਭਰਾ ਵਾ ਆਪਣਾ ਵੱਡਾ ਗਲਤੀਆਂ
ਸਾਨੂੰ ਆਪ ਨੂੰ ਨਹੀਂ ਪਤਾ ਵੀਰੇ।
ਓ ਡਰਾਈਵਰ, ਓ ਡਰਾਈਵਰ ਇੱਟ ਇੱਟ ਚੱਕ, ਓਏ ਇੱਟ ਚੱਕ, ਇੱਟ ਚੱਕ।
ਵੀਰੇ, ਗਲਤੀਆਂ ਬੰਦਿਆਂ ਤੋਂ ਹੀ ਹੁੰਦੀਆਂ ਨੇ।
ਨਹੀਂ, ਤੂੰ ਸਾਲਿਆ ਪਿੰਡ 'ਚ ਕੀ ਫੜਨ ਗਿਆ ਸੀ?
ਅਸੀਂ ਕੋਈ ਲੁੱਟ ਖੋਹ
ਉਹਦਾ ਮੂੰਹ ਦੇਖ ਇੱਧਰ ਆ ਯਾਰ, ਮੂੰਹ ਚੈੱਕ ਕਰਾ ਇਹਦਾ, ਮੂੰਹ
ਭੈਣ ਦੀ ਲੜਾ ਮੂੰਹ
ਦਾ ਮੂੰਹ
ਦੇਖ, ਮੂੰਹ
ਦੇਖ ਭੈਣ ਦਾ, ਮਿੱਟੀ
ਦੇਖ, ਸਾਰਾ
ਦੇਖ ਕੀ ਬਣ ਗਿਆ।
ਮਿੱਟੀ ਕਰੀ ਫਿਰਦਾ ਭੈਣ ਚੋ, ਮਿੱਟੀ ਕਾਲੀ ਸਾਲੀ
ਲਿਬੜਿਆ ਫਿਰਦਾ ਭੈਣ ਨੇ, ਭੂਤ ਬਣਾਇਆ
ਦੇਖਿਆ ਹਾਲ
ਪਰਨਾ ਭੈਣ ਚੋ ਕਾਲਾ ਸਾਲੇ।
ਭੈਣ ਚੋਦ ਨੇ।
ਮੂੰਹ ਵੀ ਕਾਲਾ ਹੋਇਆ ਪਿਆ।
ਬਾਬਾ, ਬਹੁਤ ਬੁਰਾ ਹਾਲ ਹੋ ਗਿਆ। ਤਾਂ ਮਿੱਤਰੋ ਪਹੁੰਚ ਗਏ ਆ ਕੀਰਤਪੁਰ ਸਾਹਿਬ, ਲੰਗਰ ਪਾਣੀ ਪ੍ਰਸ਼ਾਦਾ ਪਾਣੀ ਛਕੀਏ, ਠੀਕ ਹੈ ਜੀ।
ਤੇ ਹਾਲ ਦੇਖ ਲਓ ਮਿੱਤਰੋ ਸਾਡੇ ਕੀ ਹੋਏ ਆ।
ਤੇ ਹਾਲ ਦੇਖ ਚੈੱਕ ਕਰ ਲਓ, ਇਹ ਸਾਰੇ ਉਹ ਬੰਦੇ ਨੇ ਡੱਡੂ ਨਾ ਜਿਹੜਾ ਲਫੇੜੇ ਪੈਣ ਵਾਲੇ ਦੇ ਛੱਪੜ 'ਚ ਚਲਾ ਗਿਆ ਜੀ।
ਛੱਪੜ 'ਚ ਚਲ ਗਿਆ ਸੀ ਉਹ
ਐਡੀ ਗੰਦੀ ਜਗ੍ਹਾ ਯਾਰ।
ਡੱਡੂ।
ਤੇ ਲੰਗਰ ਪਾਣੀ ਖਾਈਏ, ਥੋੜੀ ਦੇਰ ਰੈਸਟ ਕਰੀਏ, ਉਸ ਤੋਂ ਬਾਅਦ ਨਿਕਲੀਏ ਸਿੱਧਾ ਮਨਾਲੀ ਨੂੰ। ਤਾਂ ਮਿੱਤਰੋ
ਪਾਣੀ ਕੱਢ
ਭਰਾਵਾ ਮਹਾਰਾਜ ਦੀ ਇੰਨੀ ਕਿਰਪਾ ਦਾ ਪਾਣੀ ਵੀ ਨਹੀਂ ਆਹ ਕਿ ਨਹੀਂ।
ਰੈਸਟ ਕਰ ਲਈਏ, ਠੀਕ ਹੈ ਜੀ। ਦੋ ਘੰਟੇ ਅੱਖ ਲਾ ਲਈਏ ਮਾੜੀ, ਤੇ ਫਿਰ ਸਫ਼ਰ ਤੁਹਾਨੂੰ ਦਿਖਾਵਾਂਗੇ ਸਿੱਧਾ
ਬਸਾਲ ਬਸਾਲ
ਆ ਜਾ ਫਿਰ,
ਪਹਾੜਾਂ ਦਾ, ਸਿੱਧਾ ਪਹਾੜਾਂ 'ਚ ਦਿਖਾਵਾਂਗੇ ਤੁਹਾਨੂੰ। ਫਿਰ ਇੱਥੋਂ ਨਿਕਲ ਗਏ ਤੇ ਟਾਈਮ ਆਪਣਾ ਚਾਰ ਵੱਜ ਗਏ, ਚਾਰ ਵੱਜ ਗਏ ਆ, ਛੇ ਕੁ ਵਜੇ ਨਿਕਲਦੇ ਆ ਟੌਰਨ।
ਆ ਜਾ।
ਆ ਮਲੰਗ ਖੜਾ ਇੱਥੇ, ਮਲੰਗਾ ਸਿਰੇ ਦਾ ਮਲੰਗ, ਇਹਨੂੰ ਸਿਰੇ ਦਾ ਮਲੰਗ ਕਹਿੰਦੇ ਇਹਨੂੰ।
ਸਿਰੇ ਦਾ ਸਿਰੇ ਦਾ ਮਲੰਗ।
ਚਾਂਟੇ ਤੂੰ ਐਵੇਂ ਖਵਾ ਦੇਂਗਾ, ਰੋਟੀ ਖਵਾ ਦੇ ਦਿੱਤੀ, ਹੁਣ ਚਾਂਟੇ ਖਾਣੇ ਖਵਾਣੇ ਇਹਨੂੰ। ਤੇ ਨਿਕਲ ਗਏ ਤੇ ਫਿਰ ਮਿਲਦੇ ਆ। ਚੰਗਾ ਜੀ।
Thousand years later.
Good morning ਮਿੱਤਰੋ, ਸਤਿ ਸ੍ਰੀ ਅਕਾਲ ਜੀ।
ਕੀੜੇ ਹੋਏ ਸੀ ਪੂਰੇ। ਸਤਿ ਸ੍ਰੀ ਅਕਾਲ ਭਾਜੀ।
ਉੱਠ ਕੇ ਦੁਬਾਰਾ ਬੁਲਾਓ ਤੁਹਾਨੂੰ, ਪਰ ਤੁਸੀਂ ਬੁਲਾ ਦਿਓ।
ਉੱਠ ਗਏ, ਚਾਹ ਪੀ ਰਹੇ ਆ ਹੁਣ, ਬਾਕੀ ਅੱਗੇ ਤੁਹਾਨੂੰ ਦਿਖਾਣੇ ਆ ਮਾਹੌਲ।
ਕੀ ਦਿਖਾਣਾ? ਮਾਹੌਲ।